ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ।
ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਨੀ ਨਹੀਂ। ਤੁਸੀਂ ਆਪ ਹੀ ਜਦ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ, ਹੁਣ ਸਾਰੇ ਪਾਸਿਓਂ ਬਾਗੀ ਨਾ ਨਾ ਹੋਣ ਤੇ ਆਪਦੀ ਜੋ
ਰਚਨਾ ਪੱਤਰ ਨੂੰ ਆਪਣਾ ਸਪਸ਼ਟੀਕਰਨ ਬਣਾ ਕੇ ਦੇ ਕੇ ਗਏ ਨੇ। ਤੁਸੀਂ ਵੀ ਉਸੇ ਆਧਾਰ ਤੇ ਸਪਸ਼ਟੀਕਰਨ ਦੇ ਕੇ ਗਏ, ਉਹ ਵੱਖਰਾ ਦੇਖਿਆ।
ਭਾਜੀ, ਮੈਂ ਇੱਕ ਬੇਨਤੀ ਕਰਦੇ ਹਾਂ ਜੀ, ਤੁਸੀਂ ਕੇਸ ਦਰ ਤੇ ਆਏ ਹੋ, ਤੁਸੀਂ ਮੈਂ ਗੁੱਸਾ ਨਾ ਕਰ ਜਿਓ ਕੋਈ, ਨਾ ਮੈਨੂੰ ਮਿਸਅੰਡਰਸਟੈਂਡ ਕਰ ਲਿਓ। ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ। ਮੈਂ ਦਾਸ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਗੁਰੂ ਸਾਹਿਬ ਦੇ ਚਰਨ ਪਰਸੇ ਆ ਔਰ ਮੈਂ ਆਪਣੀ ਭਾਵਨਾ ਤਾਂ ਦੱਸ ਸਕਦਾ, ਕਿਸੇ ਦੀ ਕਿੰਨੀ ਆਸਥਾ ਹੈ ਉਹਦੇ ਬਾਰੇ ਦਾਸ ਕੀ ਕਹਿ ਸਕਦਾ। ਮਗਰ ਮੇਰੀ ਸਭ ਨੂੰ ਬੇਨਤੀ ਹੋਊਗੀ ਕਿ ਸਿਆਣਪਾ ਘਰੇ ਛੱਡ ਕੇ ਆਇਓ, ਢਹਿ ਕੇ ਆਇਓ, ਢੇਰੀ ਹੋ ਕੇ ਆਇਓ, ਗੁਰੂ ਸਾਹਿਬ ਜਾਨੀ ਜਾਣ ਨੇ। ਇੱਥੇ ਤੇ ਵੱਧ ਦਿਮਾਗ ਲੜਾਇਆ ਤੇ ਸਿਆਣਪਾਂ ਲੜਾਈਆਂ ਤੇ ਫਿਰ ਮਾਲਕ ਸਮਰੱਥ ਨੇ। ਇਸ ਲਈ ਦਾਸ ਦੀ ਕੋਈ ਅਪੀਲ ਨਹੀਂ। ਅਸੀਂ ਤਾਂ ਹੈ ਹੀ ਗੁਰੂ ਘਰ ਦੇ ਨਿਮਾਣੇ ਜੇ ਸੇਵਕ, ਨਾਚੀਜ਼ ਇਨਸਾਨ, ਗੁਰੂ ਘਰ ਦੇ ਗੋਲੇ, ਗੁਰੂ ਘਰ ਦੇ ਕੂਕਰ। ਇਸ ਲਈ ਮੈਨੂੰ ਐਵੇਂ ਤੁਸੀਂ ਪੁੱਛੀ ਜਾਂਦੇ ਹੋ, ਮੈਂ ਤਾਂ ਆਪਦੀ ਗੱਲ ਕਰ ਸਕਦਾ। ਜਿਹੜੇ ਸਿਆਣਪਾਂ ਲਾਉਂਦੇ ਮੈਂ ਤਾਂ ਉਹਨਾਂ ਨੂੰ ਬੇਨਤੀ ਕਰ ਸਕਦਾ, ਮੰਨਣੀ ਨਾ ਮੰਨਣੀ ਸੀਗੇ, ਮਾਲਕ ਤਾਂ ਜਾਣਦਾ ਹੀ ਹੈ ਨਾ ਜੀ, ਮਾਲਕ ਤਾਂ ਲੁਕੋ ਲੈਣਗੇ। ਇਹ ਤਾਂ ਉਹ ਐਕਸਰੇ ਆ ਮਸ਼ੀਨਾਂ ਨੇ ਜਿਹੜੀਆਂ ਦੁਨੀਆ 'ਚ ਕਦੇ ਬਣੀਆਂ ਨਹੀਂ, ਤੇ ਕਾਹਦੇ ਚੱਕਰਾਂ 'ਚ ਤੁਸੀਂ ਐਵੇਂ ਦੁਨਿਆਵੀ ਖੇਡ 'ਚ ਪਏ? ਕਿਉਂਕਿ ਤੁਸੀਂ ਉਹਨਾਂ ਨੂੰ ਬਾਗੀ ਕਹਿੰਦੇ ਹੋ, ਰੱਬ ਹੀ ਕਹਾਉਂਦਾ ਤੁਹਾਡੇ ਮੂੰਹ ਤੋਂ ਬਾਗੀ। ਮੈਂ ਇੱਕ ਬੇਨਤੀ ਕਰਦੇ ਆ ਕਿ ਗੁਰੂ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦੇ ਦਰ ਤੇ ਆਉਣਾ, ਐਵੇਂ ਸਿਆਣਪਾਂ ਸਿਊਣਪਾਂ ਨਾ ਕਰਿਓ, ਢਹਿ ਪਿਓ, ਢਹਿ ਢੇਰੀ ਹੋ ਜਿਓ। ਐਵੇਂ ਕੋਈ ਚੁਸਤ ਚਲਾਕੀਆਂ ਇੱਥੇ ਦਰ ਨਾਲ ਕਰੂਗਾ ਤੇ ਵੱਡਾ ਜੋ ਫਿਰ ਗੁਰੂ ਸਾਹਿਬ ਹੀ ਉਸ ਗੱਲ ਦਾ ਫੈਸਲਾ ਕਰਨਗੇ। ਇਸ ਲਈ ਮੈਨੂੰ ਕਿਸੇ ਦੇ ਬਾਰੇ ਮੈਂ ਨਹੀਂ ਬੋਲ ਸਕਦਾ ਜੀ। ਮੈਂ ਤਾਂ ਵੱਡਾ ਗੁਨੇਗਾਰ ਨੂਨ ਹਰਾਮੀ ਜੀਵ ਹਾਂ ਜੀ। ਇਸ ਦਰ ਦਾ ਗੋਲਾ ਝਾੜੂ ਬਰਦਾਰ ਹਾਂ, ਮਹਾ ਮਾੜੇ ਤੋਂ ਮਾੜਾ ਸੇਵਕ ਹਾਂ ਔਰ ਗੁਰੂ ਸਾਹਿਬ ਦੇ ਚਰਨ ਪਰਸਣ ਵਾਸਤੇ ਆਇਆ। ਗੁਰੂ ਸਮਰੱਥ ਨੇ, ਗੁਰੂ ਸਾਹਿਬ ਕਿਰਪਾ ਜ਼ਰੂਰ ਕਰਨਗੇ। ਦਾਸ ਦੀ ਅਰਦਾਸ ਬੇਨਤੀ ਅਰਜ਼ੋਈ।